ਸਿਹਤ ਵਿਭਾਗ ਆਏ ਦਿਨ ਮਠਿਆਈ ਦੀਆਂ ਦੁਕਾਨਾਂ ਤੇ ਛਾਪੇਮਾਰੀ ਕਰ ਰਹੀ ਹੈ ਔਰ ਉੱਥੇ ਹੀ ਦੱਸਦੀ ਡਾਕਟਰ ਲਖਵੀਰ, ਆ ਜਿਹੜਾ ਡਾਕਟਰ ਲਖਵੀਰ ਹੈ, ਕਾਫੀ ਫੇਮਸ ਨੇ। ਉਹ ਲਗਾਤਾਰ ਆਪਣੇ ਜਿਹੜੇ ਇਲਾਕਿਆਂ ਦੇ ਵਿੱਚ ਜਿਹੜੀਆਂ ਮਠਿਆਈ ਦੀਆਂ ਉੱਚੀਆਂ ਦੁਕਾਨਾਂ ਨੇ ਜਾਂ ਫਿਰ ਮਠਿਆਈ ਦੇ ਜਿਹੜੇ ਗੋਦਾਮ ਨੇ ਜਾਂ ਫਿਰ ਜਿੱਥੇ ਜਿਹੜੇ ਵੱਡੇ ਵੱਡੇ ਜਿਹੜੇ ਬਾਊਨ ਬ੍ਰੈਡ ਦੇ ਜਾਂ ਵੱਡੀਆਂ ਫੈਕਟਰੀਆਂ, ਉਹਨਾਂ ਵਿੱਚ ਵੀ ਰੇਡ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਕਿ ਜਿੱਥੇ ਵੀ ਜਿਹੜਾ ਮਿਲਾਵਟਖੋਰੀ ਹੋ ਰਹੀ ਹੈ, ਉੱਤੇ ਸਕੰਜਾ ਕੱਸਿਆ ਜਾਵੇਗਾ, ਕਾਰਵਾਈ ਕੀਤੀ ਜਾਵੇਗੀ। ਔਰ ਤੜਕਸਾਰ ਅੱਜ ਛੇ ਵਜੇ ਤੜਕਸਾਰ ਜਿਹੜੇ ਮੁਕੇਰੀਆ ਦੇ ਵਿੱਚ ਵੀਹ ਸਾਲ ਪੁਰਾਣੀ ਦੁਕਾਨ ਦੇ ਡਾਕਟਰ ਲਖਵੀਰ ਸਿੰਘ ਨੇ ਛਾਪਾ ਮਾਰਿਆ, ਜਿੱਥੇ ਦੇਖਿਆ ਗਿਆ ਕਿ ਸ਼ੌਚਾਲੇ ਦੇ ਕੋਲ ਹੀ ਜਿਹੜੇ ਮਠਿਆਈਆਂ ਬਣਾਈਆਂ ਜਾ ਰਹੀਆਂ ਸੀ, ਪੂਰੀ ਗੰਦਗੀ ਸੀ, ਤਾਂ ਜਿਹੜੇ ਰਸਗੁੱਲੇ ਜਾਂ ਹੋਰ ਜਿਹੜੀਆਂ ਮਠਿਆਈਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਮੱਖੀਆਂ ਪਾਈਆਂ ਗਈਆਂ, ਜਿਸ ਤੋਂ ਬਾਅਦ ਮੌਕੇ ਤੇ ਹੀ ਜਿਹੜੀ ਦੁਕਾਨਦਾਰ ਦਾ ਜਿਹੜਾ ਚਲਾਨ ਕੱਟਿਆ ਗਿਆ ਤੇ ਸੈਂਪਲ ਭਰੇ ਗਏ। ਉਹਨਾਂ ਦਾ ਕਹਿਣਾ ਹੈ ਕਿ ਆਏ ਦਿਨ ਅਜਿਹੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ ਤੇ ਛਾਪਾ ਮਾਰਿਆ ਜਾਵੇਗਾ ਤੇ ਸਿਹਤ ਵਿਭਾਗ ਨੇ ਦੁਕਾਨਦਾਰਾਂ ਨੂੰ ਵੀ ਸੁਚੇਤ ਕੀਤਾ, ਚੇਤਾਵਨੀ ਦਿੱਤੀ ਹੈ ਕਿ ਜੇਕਰ ਤੁਸੀਂ ਮਿਲਾਵਟਖੋਰੀ ਅਤੇ ਸਾਫ਼ ਸਫਾਈ ਨਹੀਂ ਰੱਖਦੇ ਤਾਂ ਤੁਹਾਡੀਆਂ ਵੀ ਦੁਕਾਨਾਂ ਤੇ ਰੋਜ਼ ਰੇਡ ਵੱਜੇਗੀ।
ਰੋਜ਼ ਦੀਆਂ ਸਤਾਰਾਂ ਗੱਡੀਆਂ, ਕੋਈ ਕਿਤੇ ਡੱਬੇ ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਤੇ ਲੋਕਾਂ ਨੂੰ ਇਹ ਕਹਿਣਾ ਵੀ ਇਕੱਲਾ ਇੱਦਾਂ ਨਹੀਂ ਹੋਣਾ, ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ। ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹ ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ ਦੋ ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇ ਦਿੱਤੀ। ਇੱਕ report food and drug lab ਤੋਂ ਆਉਣੀ ਹੈ, ਇੱਕ ਰਿਪੋਰਟ ਆ ਦੇਤੀ ਹੈ ਤੁਹਾਨੂੰ। ਹੁਣ ਤੁਸੀਂ ਤੈਅ ਕਰਨਾ ਵੀ ਕਰਨਾ ਕੀ, ਅਸੀਂ ਲੋਕਾਂ ਤੇ ਛੱਡ।
Thank you very much, sir. Thank you, sir.
ਹਾਂ, ਇੱਕ ਉਹ ਖੋਆ, ਇੱਕ ਖੋਆ ਜਿਹੜਾ ਬਾਹਰ ਪਰੇ ਪਿਆ ਸੀ।
ਕੱਲ ਤੋਂ ਕਰਾਇਆ, ਕੱਲ ਇੰਨਾ ਕੁ ਹੋਇਆ, ਬਸ ਉਹ ਲਾ ਕੇ ਮੈਂ ਸਾਰਾ ਕੰਮ ਕਰਕੇ ਫਿਰ ਫਸਟ ਕਰਾਇਆ।
ਇਹ ਰਗੜਾਈ ਹੁੰਦੀ ਹੈ, ਪੁੱਟੀ ਮਾਰਦੇ ਆ, ਰਗੜਦੇ ਵੀ ਕਿ ਨਹੀਂ ਮਾਰਦੇ ਆ।
ਇਹਨਾਂ ਨੂੰ ਨਾ ਕੰਮ ਲਾਓ, ਕੋਈ ਬੈਨੀਫਿਟ ਨਹੀਂ।
ਤੇ ਆਹ ਰਸਗੁੱਲਿਆਂ ਦਾ ਕੰਮ ਤਾਂ ਖੁੱਲ੍ਹਾ ਹੈ, ਜਦੋਂ ਪੁੱਟੀ ਉਗਣੀ ਆ ਉਹ ਇੱਥੋਂ ਜਾਊਗੀ ਕਿ ਨਹੀਂ ਜਾਊਗੀ?
ਇੱਕ ਮੇ- ਇਹਨਾਂ ਦੇ ਨਾ ਮੀਟ ਲਾ ਦਿਓ, ਡੰਡਾ ਬਣ ਕੇ ਸਵੇਰੇ ਠਾਵੇ, ਸਾਰਾ ਢੱਕ ਕੇ ਰਾਤ ਨੂੰ ਖੁਲਾਵੇ।
ਧਿਆਨ ਦੇ ਕੇ
ਉਹ ਨਹੀਂ ਛੱਡਣ ਯਾਰ, ਸ਼ਿਫਟ ਕਦੋਂ ਕਦੋਂ ਕਰਨਾ ਐਦਾਂ ਨਹੀਂ ਨਾ ਸਭ ਕੁਛ।
ਦਰਵਾਜ਼ੇ ਬੰਦ ਕਰਕੇ ਇੰਨਾ ਕੁ ਤਾਂ ਸਾਨੂੰ ਪਤਾ ਨਹੀਂ
ਯਾਰ ਜਦੋਂ ਵਰਕ ਘਰ 'ਚ ਕੰਮ ਕਰਦੇ ਆ, ਜਦੋਂ ਪੇਂਟ ਕਰਦੇ ਆ, ਪੁੱਟੀ ਵੱਡੇ ਨੂੰ ਕਰੋ ਠੀਕ।
ਇੱਧਰ ਹੀ ਆ ਜਾਵਾਂਗੇ ਨਾ ਫਿਰ, ਇੱਧਰੋਂ ਨਿਕਲ ਕੇ ਇੱਧਰ ਹੀ ਆਉਣਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਫਿਰ ਇੱਧਰ ਆਓ, ਆ ਜਾਓ, ਚੱਲੀਏ ਇੱਧਰ ਚੱਲੀਏ, ਆ ਜਾਓ, ਆ ਜਾਓ।
ਇਹ ਤੁਹਾਨੂੰ ਕਹਿੰਦੇ
ਸੈੱਟ ਲਿਆ।
ਰੁਕ ਜਾ, ਰੁਕ ਜਾ, ਰੁਕ ਜਾ। ਇੱਕ ਮਿੰਟ ਜੀ, ਇੱਕ ਮਿੰਟ।
ਕਿਸ਼ੋਰ, ਮਨੀਸ਼, ਅਹ ਇੱਕ ਤਾਂ ਇਹਨੂੰ ਨਾ ਅਨਹਾਈਜੀਨ ਦਾ ਇਹਨਾਂ ਦਾ ਚਲਾਨ ਕੱਟੋ। ਨੰਬਰ ਦੋ ਤੇ ਇਹਨਾਂ ਨੂੰ ਦੋ ਹਫ਼ਤਿਆਂ ਦਾ ਇੰਪਰੂਵਮੈਂਟ ਨੋਟਿਸ ਦੇ ਦਿਓ। ਜਿਹੜੀ ਇਹ ਟਾਇਲਟ ਨਹੀਂ ਵਿੱਚ ਚੱਲੂਗੀ, ਟਾਇਲਟ ਬਾਹਰ ਕੱਢੋ, ਕਵਰਡ ਸਾਰਾ ਹੋਣਾ ਚਾਹੀਦਾ। ਅਸੀਂ ਵਿਜ਼ਿਟ ਕਰਾਂਗੇ ਫਿਰ, ਠੀਕ ਹੈ, ਤੁਹਾਡੇ ਯੂਨਿਟ ਤੇ। ਇਹ ਸਾਰਾ ਫਰਸ਼ ਫੁਰਸ਼ ਪ੍ਰੋਪਰ ਕਰਾਓ, ਸਫਾਈ ਸਾਰੀ ਵਾਈਟ ਵਾਸ਼ ਕਰਾਓ, ਛੱਤ ਕਵਰਡ ਹੋਣੀ ਚਾਹੀਦੀ ਆ, ਕੋਈ ਅੰਦਰ ਤੰਬਾਕੂ ਨਹੀਂ ਖਾਊਗਾ ਕੁਛ ਵੀ। ਆ ਵਰਕਰਾਂ ਦਾ ਮੈਡੀਕਲ ਹੋਣਾ ਚਾਹੀਦਾ। ਪਾਣੀ ਦਾ ਸੈਂਪਲ ਕਦੀ ਟੈਸਟ ਕਰਾਇਆ? ਪਾਣੀ ਯੂਜ਼ ਕਰਦੇ ਹੋ? ਪਾਣੀ ਦਾ ਸੈਂਪਲ ਕਦੋਂ ਕਰਾਇਆ? ਦੇਖੀਏ ਵੀ ਵਾਟਰ ਸੈਂਪਲ।
ਲਾਇਸੈਂਸ ਹੈ, ਮੈਡੀਕਲ ਕਰਵਾਇਆ?
ਵਰਕਰਾਂ ਦਾ ਮੈਡੀਕਲ ਕਰਾਇਆ?
ਦਿਖਾਓ ਫਿਰ, ਦਿਖਾਓ, ਦਿਖਾ ਦਿਓ, ਦਿਖਾਓ।
ਦਿਖਾਓ ਫਿਰ, ਦਿਖਾਓ। ਪਾਣੀ ਦਾ ਵੀ ਰਿਪੋਰਟ ਦਿਖਾਓ।
ਮੈਡੀਕਲ ਦਿਖਾ ਦਿਓ।
ਪਾਣੀ ਕਿਹੜਾ ਵਰਤਦੇ ਆ? ਪਾਣੀ ਵਰਤਦੇ ਕਿੱਥੋਂ ਇਹਦੇ ਮਠਿਆਈ ਚ ਜਿਹੜਾ ਵਰਤਦੇ ਆ?
ਮੈਡੀਕਲ ਦਿਖਾ।
ਹੈਂ,
ਤੂੰ ਪਰਚੀ ਲਿਆ ਉਹਦੇ ਕੋਲ ਸੁਣ।
ਸਬਮਰਸੀਬਲ ਹੋਇਆ, ਉਹਦਾ ਪਾਣੀ ਦਾ ਸੈਂਪਲ ਰਿਪੋਰਟ ਟੈਸਟ ਕਰਾਈ ਹੈ?
ਮੈਡੀਕਲ
ਦਿਖਾਓ।
ਚਲੋ, ਤੇ ਜਦੋਂ ਆਪਣਾ ਲਾਇਸੈਂਸ ਬਣਾਇਆ ਸੀ ਉਦੋਂ ਕਰਾਈ ਸੀ।
ਉਹ ਛੇ ਮਹੀਨੇ ਲਈ ਵੈਲਿਡ ਹੈ, ਉਹ ਫਿਰ ਕਰਾਉਣੀ ਹੁੰਦੀ, ਛੇ ਛੇ ਮਹੀਨੇ ਬਾਅਦ ਕਰਾਉਣੀ ਆ। ਕਰਾਉਣੇ ਹੋ?
ਇਸ ਸਾਨੂੰ ਛੇ ਛੇ ਮਹੀਨੇ ਬਾਅਦ ਨੋਟਿਸ ਨਹੀਂ ਹੈਗਾ। ਅਸੀਂ ਤਾਂ ਜਦੋਂ ਲਾਇਸੈਂਸ ਬਣਵਾਇਆ ਸੀਗਾ ਉਦੋਂ ਕਰਾਈ ਸੀ।
ਕਰਾਉਣੀ ਆ। ਹਾਂ ਮ- ਬੇਟੇ, ਇਹ ਜਿਹੜੀਆਂ ਮੱਖੀਆਂ ਇੰਨੀਆਂ ਲੱਗੀਆਂ, ਇਹਦੇ ਬਾਰੇ ਕੀ ਕਹਿਣਾ ਤੁਹਾਡਾ? ਤੂੰ ਤਾਂ ਪੜ੍ਹਿਆ ਲਿਖਿਆ ਯੰਗ ਮੁੰਡਾ ਹੈ, ਯੰਗ ਮੁੰਡਾ ਆ।
ਚਲੋ ਰਾਤ ਸਰ, ਰਾਤ ਦਾ ਕੰਮ ਬੰਦ ਹੋਇਆ ਹਾਂਜੀ, ਛੇ ਵਜੇ ਸ਼ਾਮ ਦਾ ਕੰਮ ਬੰਦ ਹੋਇਆ।
ਨਹੀਂ, ਇਹ ਸੁੱਟ ਦੇਣੀ ਆ, ਇਹ ਸੁੱਟ ਦੇਣੀ ਆ, ਵੇਚਣੀ ਆ ਨਾ।
ਹਾਂਜੀ, ਨਹੀਂ ਨਹੀਂ, ਵੈਸੇ ਤਾਂ ਤੁਸੀਂ ਤੁਸੀਂ ਮੱਖੀ ਦਾ ਕਹਿ ਰਹੇ ਹੋ ਨਾ ਸਰ।
ਮੈਂ ਉਹੀ ਕਹਿ ਰਿਹਾ ਨਾ, ਮਤਲਬ ਸੁ- ਵੇਚਣੀ ਆ ਨਾ, ਸੁੱਟਣੀ ਥੋੜੋ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇੰਨਾ ਤਾਂ ਤੁਸੀਂ ਕਰ ਨਹੀਂ ਸਕਦੇ। ਤੇ ਮੱਖੀਆਂ ਵਾਲੀ ਮਠਿਆਈ ਤੂੰ ਖਾਊਂਗਾ?
ਉਧਰ ਆ ਜਾਓ।
ਇੱਕ ਮਿੰਟ, ਮੈਂ ਤੈਨੂੰ ਖਿਲਾਉਣਾ ਇੱਕ ਰਸਗੁੱਲਾ, ਖਾ ਲੇਗਾ? ਤੂੰ ਖਾ ਲੈਣਾ ਤੂੰ ਕਿ- ਅੱਛਾ, ਕਿਉਂਕਿ ਬਿਜ਼ਨਸ
ਮੈਂ ਇਸ ਚੀਜ਼ ਦਾ ਕਹਿ ਰਿਹਾ ਸਰ, ਜਦੋਂ ਸ਼ਾਮੀ ਛੇ ਵਜੇ ਦਾ ਕੰਮ ਸਰ ਬੰਦ ਹੋਇਆ, ਤੁਸੀਂ ਆਪੇ ਕਹਿੰਦੇ ਕਿ ਜਦੋਂ ਤੁਸੀਂ ਆਏ ਤਾਂ ਕੋਈ ਨਹੀਂ ਸੀਗਾ, ਤਾਂ ਹੁਣ ਉਸ ਟਾਈਮ ਮੱਖੀ ਦਾ ਰਾਤ ਸੀ ਤੁਸੀਂ।
ਤੇਰਾ ਫੂਡ ਆ, ਤੇਰੀ ਜ਼ਿੰਮੇਵਾਰੀ ਹੈ ਇਹ।
ਬਿਲਕੁਲ
ਹਾਂ, ਹਰ ਬੰਦੇ ਸਿਕਿਉਰਿਟੀ ਵੀ ਹੋਣੀ ਚਾਹੀਦੀ ਇਹਦੀ। ਕੋਈ ਜ਼ਹਿਰ ਸੁੱਟ ਗਿਆ, ਕੋਈ ਸੁੱਟ ਗਿਆ, ਤੁਸੀਂ ਤੁਹਾਨੂੰ ਦੱਸੋ ਕੋਈ ਜਵਾਬ ਹੈਗਾ ਇਹਨਾਂ ਗੱਲਾਂ ਦਾ?
ਚਲੋ ਸਰ, ਕੋਈ ਹੁਣ ਹੁਣ ਤੁਸੀਂ ਦੱਸਿਆ, ਅੱਜ ਤੁਸੀਂ ਦੱਸਿਆ ਸਰ ਹੁਣ।
ਤੁਸੀਂ ਦੱਸਿਆ ਹੁਣ ਸਰ ਕਰਾਂਗੇ ਜਿੱਦਾਂ ਤੁਸੀਂ ਦੱਸ ਰਹੇ ਹੋ।
ਔਰ ਜੇ ਕੋਈ ਸਾਡੇ ਤੋਂ ਦੱਸ ਦਿਓ ਉਹਨਾਂ ਨੂੰ।
ਹੁਣ ਅਸੀਂ ਕੱਲ੍ਹ ਦੇ ਸਰ ਵਾਈਟ ਵਾਸ਼ ਦਾ ਕੰਮ ਸ਼ੁਰੂ ਕਰਾਇਆ ਸੀਗਾ ਕੱਲ੍ਹ ਹੀ, ਤੇ ਅਸੀਂ ਕਿਹਾ ਚਲੋ ਸ਼ੁਰੂ ਕਰਾਓ, ਆਹ ਟੀਮ ਵੀ ਬੰਦ ਕਰਾਉਣੀ ਸੀ।
ਆਹ ਕੱਚੇ ਬਣਾਉਣਾ ਪਏਗਾ। ਇਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਵਾਬ ਦਿਓ?
ਇੱਥੇ ਸਰ
ਉਹ ਤੇ ਤਮਾਕੂ ਥੁੱਕਿਆ ਜਿਹੜਾ ਪਾਨ ਖਾ ਖਾ ਕੇ, ਉਹਦਾ ਜਵਾਬ ਦਿਓ।
ਉਹ ਕੱਪੜੇ
ਔਰ ਟਾਇਲਟ ਅੰਦਰ ਉਹਦਾ ਜਵਾਬ ਦਿਓ। ਉਹ ਚਾਸ਼ਨੀ ਓਪਨ ਪਈ ਜਿਹੜੀ ਮੈਲ ਆ, ਉਹਦਾ ਜਵਾਬ ਦਿਓ।
ਇਹ ਸਰ ਬਾਥਰੂਮ ਇਹ ਤੇ ਸਰ ਬਾਥਰੂਮ ਬਾਥਰੂਮ
ਔਰ ਉਹ ਜਿਹੜੇ ਕੋਈ ਕਬਰਡ ਨਹੀਂ ਹੈਗਾ, ਇਹਦਾ ਜਵਾਬ ਦਿਓ। ਮੱਖੀਆਂ ਜਿਹੜੀਆਂ ਵਿੱਚ ਆ, ਉਹਦਾ ਜਵਾਬ ਦਿਓ।
ਤੁਸੀਂ ਚੌਦਾਂ ਦਿਨ ਬਾਅਦ ਆਓ, ਚਲੋ ਸਰ ਤੁਸੀਂ ਕਹਿ
ਪਤਾ ਨਹੀਂ ਪਤਾ ਹੋਣਾ ਚਾਹੀਦਾ ਮੱਖੀਆਂ ਹੋਣੀਆਂ ਚਾਹੀਦੀਆਂ ਵੈਸੇ ਹੀ। ਮਤਲਬ ਇਹ ਦੱਸਣ ਦੀ ਗੱਲ ਹੈ। ਘਰ 'ਚ ਤੁਹਾਡੇ ਮੱਖੀਆਂ ਦਾਲ 'ਚ ਪਈਆਂ ਹੁੰਦੀਆਂ, ਉਹ ਦੱਸਣਾ ਹੁੰਦਾ ਕਿਸੇ ਨੇ ਆ ਕੇ?
ਚਲੋ ਮੇਰੀ ਗਲਤੀ ਹੈ ਜੀ।
ਘਰ ਕਿਚਨ 'ਚ ਟਾਇਲਟ ਹੁੰਦੀ ਹੈ, ਦੱਸਣਾ ਹੁੰਦਾ ਕਿਸੇ ਨੇ? ਤੁਸੀਂ ਕਹਿੰਦੇ ਤੁਹਾਨੂੰ ਦੱਸਣਾ ਚਾਹੀਦਾ, ਨਹੀਂ ਹੋਣੀ ਚਾਹੀਦਾ।
ਨਹੀਂ ਨਹੀਂ ਸਰ, ਤੁਸੀਂ ਜੋ ਕਹਿ ਰਹੇ ਸਹੀ ਕਹਿ ਰਹੇ ਹੋ।
ਜੋ ਮਰਜ਼ੀ ਲੈ ਜਾਓ ਉਹਨਾਂ ਨੂੰ।
ਇੱਥੇ ਕਰਾ ਲਓ।
ਨਹੀਂ ਨਹੀਂ
ਨਹੀਂ, ਆਹ ਲਵਲੀ ਦੇ ਡੱਬੇ ਪਏ ਆ।
ਉਹ ਨਹੀਂ ਡੱਬੇ ਸਰ ਇੱਦਾਂ ਖਾਲੀ ਡੱਬੇ ਜਿੱਦਾਂ।
ਉਹ ਦੇ ਜਾਂਦੇ ਤੁਹਾਨੂੰ?
ਨਹੀਂ, ਉਹ
ਉਹ ਡੱਬੇ ਤੁਹਾਡੇ ਕੋਲ ਕੀ ਤਾਂ ਉੱਥੇ
ਉਹ ਜਿੱਦਾਂ ਕਹਿੰਦੇ ਡੱਬੇ ਜਿੱਦਾਂ ਆਪਣੀ ਸਾਡੇ ਫਰਿੱਜ 'ਚ ਭਰ ਗਏ,
ਹੈਂ?
ਕਹਿੰਦੇ ਤਾਂ ਸਾਡੇ ਆਪਣੇ ਡੱਬੇ ਤੁਹਾਡੇ ਨਹੀਂ ਲੈ ਸਕਦੇ ਲੋਕੀ, ਕਹਿੰਦੇ ਰੈਡੀਮੇਡ ਮਿਠਾਈ ਹੈ। ਉਹ ਕਹਿੰਦੇ ਸਾਨੂੰ ਆਪਣੇ ਦੇ
ਮਤਲਬ ਚੀਮਾ ਲੋਕੀ ਜਿਹੜੇ ਚੀਮਾ ਸਾਹਿਬ ਦੀ ਮਠਿਆਈ ਖਾਣੀ, ਉਹ ਸੋਚ ਲੈਣ ਤੇ ਚੀਮੇ ਨੇ ਬਣਾਈ ਨਹੀਂ ਹੈਗੀ, ਮੇਰੇ ਵੀਰ ਨੇ ਭੁਲਾਤਾ। ਉਹ ਤੁਸੀਂ ਲਵਲੀ ਸਵੀਟ ਤੁਹਾਡੀ ਹੈ, ਬ੍ਰਾਂਡ ਤੁਹਾਡਾ ਹੈ। ਤੁਸੀਂ ਕਿਤੇ ਆਪ ਵੀ ਵੇਚਦੇ ਹੋ, ਆਪਦਾ ਖਿਲਾਉਂਦੇ ਛੋਟਾ ਕਿਤੇ ਰਿਟੇਲਰ ਵੀ ਹੋ, ਕਿਤੇ ਦੁਕਾਨ ਵੀ ਆਪਣੀ ਤਾਂ?
ਇਹ ਸਰ ਇੱਧਰੋਂ ਹੀ ਵਿਕ ਜਾਂਦਾ ਥੋੜ੍ਹਾ ਬਹੁਤ, ਥੋੜ੍ਹਾ ਜਿਹਾ ਲੈ ਗਿਆ
ਇੱਦਾਂ ਹੀ ਵਿਕ ਜਾਂਦਾ। ਹੱਥੋਂ ਹੱਥੀ ਲੈ ਜਾਂਦੇ ਲੋਕੀ,
ਹੱਥੋਂ ਹੱਥੀਂ ਸਰ ਕਿਸੇ ਨਹੀਂ ਲੱਗਦਾ।
ਹੱਥੋਂ ਹੱਥੀ ਲੈ ਜਾਂਦੇ।
ਇਹ ਜਿਹੜੇ ਡੱਬਿਆਂ 'ਤੇ ਨਾਂ ਲਿਖੇ,
ਸਟੈਂਡਰਡ ਬਹੁਤ ਆ ਨਾ, ਸਟੈਂਡਰਡ ਆ, ਸਟੈਂਡਰਡ ਫੂਡ ਦਾ ਲੋਕੀ ਲੈ ਜਾਂਦੇ, ਮਿੰਟਾਂ 'ਚ ਲੈ ਜਾਂਦੇ।
ਨਹੀਂ ਨਹੀਂ ਸਰ।
ਹਾਂ,
ਇਹ ਜਿਹੜੇ ਡੱਬਿਆਂ ਦੇ ਨਾਂ ਲਿਖੇ ਸੀ, ਉਹ ਕਿੱਦਾਂ ਲਿਖੇ ਜੀ? ਜਿੱਦਾਂ ਵੱਖਰਾ ਵੱਖਰਾ ਮਾਰਕਾ ਲਿਖਿਆ ਫਿਰ ਦੁਕਾਨਾਂ ਦੇ ਨਾਂ?
ਦੁਕਾਨਾਂ ਦੇ ਨਾਲ।
ਨਹੀਂ ਨਹੀਂ ਸਰ, ਕਿਤੇ ਵੀ ਨਾਮ ਦੀ ਕੋਈ
ਇਹ ਕੇ ਐਸ ਕੌਣ ਆ? ਕੇ ਐਸ ਵੀ ਲਿਖਿਆ।
ਨਹੀਂ। ਕੇਸ ਤਾਂ ਸਾਡੇ ਉਹਦਾ ਦੁਕਾਨ ਦਾ ਨਾਮ ਹੈ।
ਅੱਛਾ, ਲਵਲੀ ਜਿਹੜਾ ਉਹ ਉਹ ਜਿਹੜਾ ਲਵਲੀ ਉਹਦਾ ਭੁਲੱਥ ਵਾਲੇ ਦਾ, ਚੀਮਾ ਸਾਹਿਬ ਦਾ।
ਹਾਂਜੀ ਹਾਂਜੀ, ਉਸ ਕਰ
ਚੀਮਾ ਸਾਹਿਬ ਕਿੱਥੇ ਆ ਉੱਥੇ ਸ਼ਾਪ ਕਿੱਥੇ ਚੀਮਾ ਸਾਹਿਬ ਦੀ?
ਪਤਾ ਨਹੀਂ ਸਰ, ਇਸ ਚੀਜ਼ ਦਾ ਸਾਨੂੰ
ਨਹੀਂ, ਤੁਸੀਂ ਦਿੰਦੇ ਨਹੀਂ ਉੱਥੇ?
ਇਹ ਦਿੰਦੇ ਉਹ ਮੁੰਡਾ ਹੀ ਜਾਂਦਾ ਨਾ ਨਹੀਂ, ਡੱਬੇ ਦੇ ਇੱਥੋਂ ਕਰਾ ਲੈਂਦੇ ਨਾ ਸਰ,
ਤੁਹਾਨੂੰ ਡੱਬੇ ਉੱਦਾਂ ਹੀ ਸੁੱਟ ਗਿਆ ਉਹ। ਹਰ ਚੀਜ਼ ਤੁਹਾਡਾ ਯੂਪੀ ਵਾਲਿਆਂ ਨੂੰ ਪਤਾ ਇਹਨਾਂ ਨੂੰ।
ਪ੍ਰਿੰਟ ਵਾਲੇ ਇੱਥੋਂ ਕਰਾ ਲੈਂਦੇ ਨਾ।
ਨਹੀਂ, ਤੁਹਾਨੂੰ ਕੁਝ ਨਹੀਂ ਪਤਾ। ਤੁਸੀਂ ਤਾਂ ਤੁਸੀਂ ਤਾਂ ਆਹ ਜਿਹੜਾ ਅੰਦਰ ਪੱਤਾ ਛਾਪ ਸੁੱਟੇ ਉਹ ਖਾ ਖਾ ਥੁੱਕ ਥੁੱਕਿਆ ਹੋਇਆ ਨਾ ਵਿੱਚੇ, ਉਸੇ ਫੂਡ ਵਾਲੀ ਵਰਕਸ਼ਾਪ 'ਚ ਹੀ ਸੁੱਟਿਆ।
ਬਾਪੂ, ਉਹ ਵਿੱਚ ਇੱਥੋਂ ਲਿਫਾਫਾ ਲਿਆ ਵੱਡਾ, ਉਹਦਾ ਦਸ ਲਿਫਾਫਾ ਦਾ ਉਹ ਸਾਰੇ ਸੈਂਪਲ ਉਹਦੇ ਕੋਲ ਖੜੇ ਰੱਖ ਦੇ।
ਬੇਟੇ, ਆਪਾਂ ਫੂਡ ਦਾ ਕੰਮ ਕਰਦੇ ਹਾਂ, ਆਪਾਂ ਨੇ ਕੁਝ ਲੋਕਾਂ ਨੂੰ ਮਿਆਰੀ ਫੂਡ ਦੇਣਾ ਹੈ।
ਅੱਜ ਤੱਕ ਸਾਰੇ ਸੈਂਪਲਾਂ ਨੀਟ ਕੋਲ ਸਾਈਨ ਕਰਾ ਦੋ।
ਹੈਂ, ਆਪਾਂ ਨੂੰ ਨਹੀਂ ਇੱਦਾਂ ਨਹੀਂ ਧੱਕਾ ਧੋਖਾ ਨਹੀਂ ਕਰਨਾ ਚਾਹੀਦਾ।
ਅੱਛਾ, ਲਾ ਦੇ।
ਹਾਂ,
ਭਾਜੀ ਭਾਜੀ ਕੀ ਕਹਿਣਾ ਚਾਹੁੰਦੇ? ਡਾਕਟਰ ਸਾਹਿਬ ਇੱਥੇ ਆਏ ਆ। ਸਰ, ਕੀ ਕਹਿਣਾ ਚਾਹੁੰਦੇ? ਡਾਕਟਰ ਸਾਹਿਬ ਇੱਥੇ ਆਏ ਆ, ਕੀ ਕਹਿਣਾ ਚਾਹੁੰਦੇ ਸੀ?
ਡਾਕਟਰ ਸਾਹਿਬ ਆਏ ਜੀ, ਡਾਕਟਰ ਸਾਹਿਬ ਦਾ welcome ਹੈ ਜੀ। ਜੀ, ਬਾਕੀ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਜਿੱਥੇ ਸਾਡੀਆਂ ਕਮੀਆਂ ਹੈਗੀਆਂ ਜੀ, ਜ਼ਰੂਰ ਸੁਧਾਰਾਂਗੇ ਜੀ ਅਸੀਂ। ਡਾਕਟਰ ਸਾਹਿਬ ਨੇ ਸਾਡੇ ਸੈਂਪਲ ਵੀ ਲਿਆ, ਇੰਪਰੂਵਮੈਂਟ ਨੋਟਿਸ ਵੀ ਦਿੱਤਾ ਤੇ ਅਸੀਂ ਉਹਨੂੰ ਕਰਾਂਗੇ ਸਰ ਕਵਰ।
ਤਮਾਕੂ ਤਮੂਕੂ ਜਿਹੜਾ
ਨੈਕਸਟ ਟਾਈਮ ਜਦੋਂ ਡਾਕਟਰ ਸਾਹਿਬ ਆਉਣਗੇ ਤਾਂ ਉਹਨਾਂ ਨੂੰ ਇਹ ਚੀਜ਼ ਨਹੀਂ ਮਿਲੇਗੀ ਇੱਥੇ। ਜਿੰਨਾ ਹੋ ਸਕਿਆ ਸੌ ਤੋਂ ਸੌ ਪਰਸੈਂਟ ਅਸੀਂ ਟਰਾਈ ਕਰਾਂਗੇ।
ਕਿਹੜੀਆਂ ਕਿਹੜੀਆਂ ਕਮੀਆਂ ਗਿਣਾਈਆਂ ਜੀ ਤੁਹਾਡੀਆਂ ਇਹਨਾਂ ਨੇ?
ਕਮੀਆਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਸਮਾਨ ਢੱਕਿਆ ਨਹੀਂ ਸੀਗਾ ਜੀ ਤੇ ਸਫਾਈ ਥੋੜ੍ਹੀ ਘੱਟ ਸੀਗੀ ਜੀ। ਉਹ ਕਰਾਂਗੇ ਸਰ, ਸਾਰਾ ਕੁਝ ਠੀਕ ਕਰਾਂਗੇ।
ਜਿਹੜਾ ਤਮਾਕੂ ਤਮੂਕੂ ਅੰਦਰ ਪਿਆ, ਥੁੱਕਿਆ ਪਿਆ ਅੰਦਰ
ਵਿੱਚ ਮੱਖੀ
ਤੇ ਉਹ ਬੰਦਿਆਂ ਨੂੰ ਸਰ ਕਵਾਂਗਾ ਕਿ ਜੇ ਇਦਾਂ ਨਾ ਕਰੋ ਜੀ, ਉਹ ਮੈਂ ਕਰਾਂਗਾ।
ਸਾਰਾ, ਕੱਛੇ ਕੁੱਛੇ ਉੱਤੇ ਖੰਡਾਂ ਦੇ ਉੱਤੇ ਪਾਏ ਸੁੱਕਣੇ।
ਹਾਂਜੀ, ਉਹ ਸਰ ਉਹਨੂੰ ਕਵਾਂਗੇ ਸਰ, ਜੋ ਹੁਣ ਡਾਕਟਰ ਸਾਹਿਬ ਨੇ ਦੱਸਿਆ ਉਹ ਜ਼ਰੂਰ ਕਰਾਂਗੇ ਸਰ।
ਮੰਨਦੇ ਹੋ ਜੀ ਗਲਤੀ ਆਪਣੀ?
ਹਾਂਜੀ ਸਰ, ਗਲਤੀ ਮੰਨਦੇ ਹਾਂ ਸਰ।
ਠੀਕ ਹੈ, ਟਾਇਲਟ ਦੀ ਗੱਲ ਕਰੀਏ ਫਿਰ ਉਹ ਕਿੱਥੇ ਜਾਏਗਾ ਟਾਇਲਟ? ਫਿਰ ਲੋਕੀ ਬਾਹਰ, ਹਾਂਜੀ, ਲੋਕੀ ਬਾਹਰ ਜਾਂਦੇ ਫਿਰ ਹੁਣ ਜੀ, ਹੁਣ ਜਿਹੜੇ ਆਪਣੇ ਇੱਥੇ ਵਰਕਰ ਵੀਹ ਪੱਚੀ ਜਿੰਨੇ ਵੀ ਤੇ ਉਹ
ਉਹ ਬਾਹਰ ਸ਼ਿਫਟ ਕਰ ਦਾਂਗੇ ਸਰ। ਹਾਂਜੀ ਹਾਂਜੀ, ਨਹੀਂ, ਬਾਹਰ ਸਾਈਡ ਤੇ ਕਰ ਦਾਂਗੇ ਨਾ ਸ਼ਿਫਟ ਸਰ।
ਅੱਗੇ ਇਹ ਯੂਜ਼ ਕਰਦੇ।
ਅ- ਅੱਗੇ ਜ਼ਿਆਦਾ ਨਹੀਂ ਸਰ ਯੂਜ਼ ਕਰਦੇ, ਹੱਥ ਧੋਣ ਵਾਸਤੇ ਕਰਦੇ ਜ਼ਿਆਦਾ ਨਹੀਂ।
ਤਾਂ ਉੱਥੇ ਟਾਇਲਟ ਤਾਂ ਹੱਥ ਧੋਣ ਦਾ ਜੁਗਾੜ ਹੀ ਹੈ ਨਹੀਂ, ਟਾਇਲਟ
ਸ਼ੀਟ ਲਈ ਸ਼ੀਟ ਵੀ ਰੱਖੀ ਆ, ਸ਼ੀਟ ਉੱਥੇ
ਹਾਂਜੀ।
ਤਾਂ ਸੇਟ ਹੈ।
ਸ਼ੀਟ ਵੀ ਰੱਖੀ ਆ।
ਨਹੀਂ ਸਰ, ਯੂਜ਼ ਨਹੀਂ ਕਰਦੇ, ਇਹ ਤਾਂ ਪੁਰਾਣੇ ਟਾਈਮ ਦੀ ਨਾ ਸਰ ਬਿਲਡਿੰਗ, ਇਸ ਕਰਕੇ।
ਠੀਕ ਹੈ, ਇਸ ਤੋਂ ਪਹਿਲਾਂ ਜਿਹਨਾਂ ਨੇ ਮੱਖੀਆਂ ਖਾਧੀਆਂ ਨੇ ਉਹ ਕੀ ਕਹਿਣਗੇ ਫਿਰ? ਉਹ ਵੀ ਤੇ ਹਾਂਜੀ, ਉਹ ਤਾਂ ਕਹਿਣਗੇ ਅਸੀਂ ਮਠਿਆਈ ਕਿਦੋਂ ਕੀ ਹਨਾ ਖਾਈ। Okay, thank you. ਇੱਧਰ ਹਿੰਦੀ ਚ ਲਿਖਿਆ ਬਾਤ ਆ, ਹਿੰਦੀ ਚ ਇੱਧਰ ਆ ਲਿਖਿਆ ਆ, ਪੜ੍ਹਿਓ ਜੀ। ਪੰਜਾਬ।
ਕਿਸ਼ੋਰ ਜੀ, ਇਹ ਕੀ ਲਿਖਿਆ ਹੈ? ਬੀ ਐਮ ਕਿਸ਼ੋਰ ਸਵੀਟਸ Punjab में मिठाइयों के ਕੀ ਲਿਖਿਆ ਹੈ?
ਰਸਗੁੱਲਾ ਲਿਖੇ ਪਿੱਛੇ। ਹੂੰ।
ਸਮਰਾਟ।
ਸਮਰਾਟ, ਸਮਾਰਟ,
ਸਮਰਾਟ, ਸਮਰਾਟ।
ਸਮਰਾਟ, ਸਮਰਾਟ, ਮਤਲਬ ਕੀ ਕਹਿਣਾ, ਸਮਰਾਟ ਨਵਾਂ ਸਮਰਾਟ ਆ, ਹੈਗੇ ਸਮਰਾਟ। ਇਹ ਸਰ ਤੁਹਾਡੇ ਨਵਾਂ ਨਾ ਤੁਹਾਨੂੰ ਸਲੂਟ, ਧੰਨਵਾਦ ਤੁਹਾਡਾ, ਸ਼ੁਕਰੀਆ।
ਚਲੋ।
ਬਚਾ ਲਓ ਪੰਜਾਬ ਨੂੰ। ਨਮਸਤੇ ਜੀ, ਨਮਸਤੇ, ਕੀ ਹਾਲ ਹੈ ਜੀ?
ਵਧੀਆ ਸਰ, ਵਧੀਆ।
ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਸੀ ਜਿਹੜਾ ਤੁਸੀਂ ਮੈਨੂੰ ਇਨਫੋਰਮੇਸ਼ਨ ਦਿੱਤੀ। ਮੈਂ ਉੱਥੇ ਜਾ ਕੇ ਵਿਜ਼ਿਟ ਕਰ ਲਿਆ, ਮੈਂ ਆਪਣੀ ਕਾਰਵਾਈ ਕਰਤੀ ਫੂਡ ਸੇਫਟੀ ਟੀਮ ਦੀ।
<laughs> ਨਹੀਂ ਸਰ, ਮੈਂ ਮੇਰਾ ਬੇਟਾ ਵੀ ਡਾਕਟਰ ਹੈ, ਉਹ ਵੀ ਡਾਕਟਰ ਹੈ, ਦਮਾਦ ਵੀ ਡਾਕਟਰ ਹੈ, ਬੇਟੀ ਵੀ ਡਾਕਟਰ ਹੈ, ਤੇ ਉਹ ਤੁਹਾਨੂੰ ਅੱਛੀ ਤਰ੍ਹਾਂ ਜਾਣਦੇ ਹੈ।
ਨਹੀਂ, ਪਰ ਚਲੋ ਐਨੀਵੇ ਐਨੀਵੇ ਚਲੋ ਉਹ ਫੇਰ ਗੱਲ ਕਰਾਂਗੇ, ਪਰ ਮੈਂ ਤੁਹਾਡਾ thanks ਕਰਨਾ ਸੀ ਵੀ ਤੁਸੀਂ ਜਿਹੜਾ ਇਹ ਸਾਨੂੰ ਇੱਦਾਂ ਹੀ ਬਾਕੀ ਵੀ ਲੋਕਾਂ ਨੂੰ ਜਿੱਥੇ ਸਾਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ, ਕਿਉਂਕਿ ਮੈਂ ਤਿੰਨ ਸਾਲ ਹੋ ਗਏ ਡੀ ਐਚ ਓ ਲੱਗੇ ਨੂੰ, ਮੈਨੂੰ ਪਤਾ ਨਹੀਂ ਸੀਗਾ ਵੀ ਇੱਦਾਂ ਇਹ ਚੱਲ ਰਿਹਾ, ਯੂਨਿਟ ਚੱਲ ਰਿਹਾ, ਨਹੀਂ ਤਾਂ ਮੈਂ ਤਾਂ ਕਈ ਵਾਰ ਵਿਜ਼ਿਟ ਕਰ ਲੈਂਦਾ। ਹਾਂ।
ਹਾਂ ਸਰ, ਐਕਚੁਅਲੀ।
ਮੈਂ ਮੈਂ ਖੁਦ ਤੁਹਾਡੀ ਤਰ੍ਹਾਂ ਹੀ ਹੈ, ਤੁਹਾਡੀ ਮੈਂ ਨਾ ਵੀਡੀਓ ਦੇਖੀ ਹੈ ਤੇ ਉਹਦੇ ਵਿੱਚ ਤੁਹਾਡਾ ਨੰਬਰ ਸੀ ਤੇ ਖੁਦ ਨੰਬਰ ਵੀ ਫਲੈਸ਼ ਕੀਤਾ, ਬੋਲਿਆ।
ਹਾਂਜੀ।
ਤੇ ਮੈਂ ਕਿਉਂ ਨਾ ਯਾਰ ਸੱਚਾ ਦਾ ਲਿਆ ਜਾਏ ਇੱਕ ਜੇ ਅੱਛੇ ਅਫਸਰ ਤੁਹਾਨੂੰ ਮਿਲ ਰਹੇ ਤਾਂ।
ਨਹੀਂ ਨਹੀਂ, ਚਲੋ ਸ਼ੁਕਰੀਆ ਜੀ, thanks ਪੇ ਕਰਨਾ ਸੀ ਤੁਹਾਡਾ।
ਨਹੀਂ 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 ਸਰ, ਤੁਹਾਡਾ thanks thanks ਤੁਸੀਂ ਇੰਨੀ ਓਨੈਸਟਲੀ ਡਿਊਟੀ ਕਰ ਰਹੇ ਸਰ, ਤੁਹਾਡਾ thanks.
ਸ਼ੁਕਰੀਆ, ਸ਼ੁਕਰੀਆ ਜੀ, thank.
ਮੈਂ ਇੱਥੇ
ਬੇਟਾ, ਪਤਾ ਕੀ ਹੈ, ਜਿਹੜਾ ਸੱਪ ਲੰਘ ਗਿਆ, ਹੁਣ ਲੀਕ ਤਾਂ ਕੁੱਟਣੀ ਜੀ, ਆਪਾਂ ਲੀਕ ਥੋੜ੍ਹਾ ਕੁੱਟਣੀ ਹੈ, ਪਰ ਜਿਹੜੀ ਚੀਜ਼ ਹੁਣ ਅੱਗੋਂ ਠੀਕ ਕਰ ਲਓ, ਅੱਗੋਂ ਨਹੀਂ ਠੀਕ ਕਰ ਜਿਹੜਾ।
ਹਾਂ ਸਰ, ਇਹ ਵੀ ਬਾਹਰ ਲਿਖਿਆ ਨਾ, ਹਾਂ ਹਾਂ ਸੋਹਣਾ ਲਿਖਿਆ।
ਅੰਦਰ ਵਾਸ਼ਰੂਮ ਫਲਸ਼ ਅੰਦਰ।
ਬੁਲਾਇਓ ਮਾੜਾ ਜਿਹਾ। ਚਲੋ ਚਲੋ ਚਲੋ।